ਗਏ, ਸਾਰੇ ਛਾ ਗਏ।
Very good. ਜਦੋਂ ਅਸੀਂ ਆਉਂਦੇ ਆ ਫਿਰ ਮਾਣ ਨਹੀਂ ਕੀਤਾ, ਛਾ ਹੀ ਜਾਂਦੇ ਆ, ਹਨਾ?
No other choice. 5-5 ਸਾਲ ਬਾਅਦ ਆਉਣੇ, we have no other choice.
ਹਾਂ ਜੀ, ਆਵਾਜ਼ ਮੈਂ ਹਾਂ ਠੀਕ ਹੈ, ਤੁਹਾਡੀ ਆਵਾਜ਼ ਘੱਟ ਆ ਰਹੀ ਸੀ।
ਆ ਰਹੀ ਹੈ, ਆ ਰਹੀ ਹੈ।
ਉਹ ਤੁਸੀਂ ਟੂਟੀਆਂ ਜਿਹੀਆਂ ਲਾਈਆਂ ਨਾ ਜੀ ਕੰਨ ਨੂੰ।
ਕਿਉਂਕਿ ਮੈਂ ਕੰਮ ਕਰ ਰਹੀ ਹਾਂ ਹੁਣ ਇੱਥੇ ਆ ਕੇ, ਮੈਂ ਡੋਮੈਸਟਿਕੇਟਡ ਲੱਗੀ।
ਹਾਂ, ਨਹੀਂ, ਮੈਂ ਵੀ ਲੱਗਾ ਜੀ ਕੰਮ ਕਰਨਾ। ਦੇਖੋ ਜੀ, ਮੈਂ ਲੱਗਾ ਸਮੂਦੀ ਬਣਾਉਣ ਹੈਲਦੀ, ਤੁਹਾਡੇ ਤੋਂ ਸਿੱਖਿਆ।
ਅੱਛਾ, ਸਮੂਦੀ ਬਣਾ ਰਹੀ ਹਾਂ। ਮੈਂ ਬੱਚਿਆਂ ਦਾ ਬ੍ਰੈਕਫਾਸਟ ਬਣਾ ਰਹੀ ਹਾਂ, then I'm off.
ਨਹੀਂ, ਤੁਹਾਨੂੰ ਡਬਲ ਕੰਮ ਹੈ ਜੀ, ਤੁਹਾਨੂੰ ਡਬਲ। ਮੈਂ ਤਾਂ ਫਿਰ ਆਪਣਾ ਹੀ ਬਣਾਉਣਾ ਹੁੰਦਾ, ਮੈਂ ਕਿਸੇ ਲਈ ਤਾਂ ਬਣਾਉਂਦਾ ਨਹੀਂ। ਹਾਂਜੀ ਬਾਈ,
ਫਿਰ ਮੈਂ ਸੈਲੀਬ੍ਰੇਟ ਕਰਨ ਜਾ ਰਹੀ ਹਾਂ, ਫਿਰ ਕੋਈ ਸਮੂਦੀ ਨਹੀਂ, ਕੁਛ ਨਹੀਂ, ਫਿਰ ਆਪਾਂ ਬਸ।
ਕੀ ਕੀ ਖਾ ਰਹੇ ਅੱਜ?
ਫਿਲਹਾਲ ਤਾਂ ਮੈਂ ਉਹ ਐਗ ਸੈਲਡ ਖਾ ਰਹੀ ਹਾਂ, ਪਰ ਹੁਣ ਮੈਂ ਜਿੱਥੇ ਜਾਊਂਗੀ, we're going somewhere, so ਉੱਥੇ ਤਾਂ ਬਸ ਖਾਊਂਗੀ, ਪੀਊਂਗੀ, ਖਾਊਂਗੀ, ਪੀਊਂਗੀ।
Very good, very good Neeru ji, ਤੁਹਾਡਾ ਬਣਦਾ ਹੈ। ਇਹ ਤੁਸੀਂ ਕਿੱਦਾਂ ਕਰਦੇ ਜਦੋਂ ਜਦੋਂ ਵੀ ਤੁਸੀਂ ਆਉਂਦੇ ਛਾ ਜਾਂਦੇ, ਚੱਕਰ ਕੀ ਹੈ?
ਫਿਰ ਤੁਸੀਂ ਜਲਦੀ ਜਲਦੀ ਕੰਮ ਕਰਿਆ ਕਰੋ ਨਾ ਮੇਰੇ ਨਾਲ। 5 ਸਾਲ ਕਾਹਤੋਂ ਵੇਟ ਕਰਦੇ ਹੋ?
ਹਾਂ, ਇਹ ਤਾਂ ਗੱਲ ਤੁਹਾਡੀ, ਨਹੀਂ ਨਹੀਂ, ਆਪਾਂ ਤਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ।
ਆਈ ਨਹੀਂ ਕਿ ਮੈਂ ਟਾਈਮ ਮਸ਼ੀਨ 'ਚ ਬੈਠੀ ਹਾਂ, ਹਨਾ?
ਹਾਂ,
ਤੁਹਾਨੂੰ ਵੀ ਹੁਣ 5 ਸਾਲ ਤੁਸੀਂ ਵੇਟ ਨਹੀਂ ਕਰ ਸਕਦੇ।
ਨਹੀਂ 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 ਨਹੀਂ, 100%, 100%, 100%, 100%।
We have to make it.
ਸਾਰਿਆਂ ਨੂੰ ਬਹੁਤ, ਈਵਨ ਪਾਕਿਸਤਾਨ ਦੇ ਵਿੱਚ ਵੀ ਕੱਲ ਸਨੀ ਕਹਿੰਦਾ ਸੀ, ਈਵਨ ਆਪਣੇ ਨਾਰਥ ਅਮਰੀਕਾ, ਇੰਡੀਆ, ਸਭ ਜਗ੍ਹਾ ਬਹੁਤ ਵਧੀਆ ਰਿਪੋਰਟ। ਵੈਰੀ ਗੁੱਡ, ਸ਼ੁਕਰ ਬਾਬਾ।
I know. Actually, ਜਦੋਂ ਮੈਂ ਪਹਿਲੇ ਦਿਨ ਦੀ ਕਲੈਕਸ਼ਨ ਦੇਖੀ, ਮੈਂ ਸੰਤੋਸ਼ ਜੀ ਨੂੰ ਫੋਨ ਲਾਇਆ, ਮੈਂ ਕਿਹਾ ਇਹ ਸੱਚ ਹੈ? ਮੈਂ ਉੱਠੀ ਸੀ, I couldn't believe it. I was like, OMG, OMG, OMG ਵਾਲਾ ਕੰਮ ਹੀ ਹੋ ਗਿਆ।
ਹਾਂ, ਸ਼ੁਕਰ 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 ਸ਼ੁਕਰ, OMG ਹੋ ਗਿਆ।
Yes, thank you.
ਸਨੀ ਕੱਲ ਕਹਿੰਦਾ ਸੀ, ਕਹਿੰਦਾ ਬਾਕਸ ਆਫਿਸ ਤੇ ਸਟਾਰਮ ਆਇਆ। ਮੈਂ ਕਿਹਾ ਚਲੋ that's good, that's good, ਸ਼ੁਕਰ ਹੈ ਮਹਾਰਾਜ ਦਾ।
We gave our best and thank you, audience. And ਅੱਜ, I mean, ਇਹ ਵੀਕਐਂਡ ਤੁਹਾਨੂੰ ਪਤਾ ਕੈਨੇਡਾ ਵੀ ਲੌਂਗ ਵੀਕਐਂਡ ਆ, ਕੈਨੇਡਾ ਡੇ।
ਅੱਛਾ, ਲੌਂਗ ਵੀਕਐਂਡ ਆ। ਕਾਹਦੇ ਲਈ ਲੌਂਗ ਵੀਕਐਂਡ ਆ ਜੀ?
ਕੈਨੇਡਾ ਡੇ। ਤੁਸੀਂ ਅਮਰੀਕਾ ਨੂੰ, ਹਾਂ, ਤੁਹਾਡਾ ਜੁਲਾਈ 4th ਆ, ਸਾਡਾ ਮੰਡੇ ਆ ਜੁਲਾਈ।
ਅੱਛਾ, ਕੈਨੇਡਾ ਡੇ ਆ। ਉਹ ਅੱਛਾ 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 ਅੱਛਾ, ਕੈਨੇਡਾ ਡੇ, ਠੀਕ ਹੈ ਠੀਕ ਹੈ। ਕੈਨੇਡਾ ਡੇ ਫਿਰ ਛੁੱਟੀ ਹੋਣੀ ਆ। Very good, very good, very good, very good.
ਛੁੱਟੀ ਥੋੜੀ ਫੁੱਲ। Love you Canada ਵਾਲਿਓ। Enjoy Jatt and Juliet.
ਚਲੋ that's great.
This is Kiki.
ਇਹ ਕਿੱਕੀ ਹੈ ਜੀ, ਕਿੱਕੀ ਕਿੱਕੀ, ਉਹ ਦੇਖ ਲਾ, ਉਹ Neeru Bajwa, ਫਿਰ ਤੂੰ ਕਹਿਣਾ ਦਿਖਾਈ ਨਹੀਂ।
Kiki, hi Kiki. Hi Kiki.
ਉਹ ਟਿਕਟ ਲੱਗਦੀ ਹੈ ਦੇਖਣ ਨੂੰ ਪੁੱਤ ਮੇਰਾ, ਦੇਖ ਉਧਰੋਂ ਦੇਖ।
Kiku Kiku ਨੂੰ ਕੋਈ ਫਰਕ ਨਹੀਂ ਪੈਂਦਾ। You want to say hi?
ਉਹ ਟਿਕਟਾਂ ਲਾ ਲਾ ਕੇ ਦੇਖਦੇ ਆ ਪੁੱਤ, ਦੇਖ ਲੈ ਮੇਰਾ ਪੁੱਤ।
You want to say hi? Okay. ਆ ਮੇਰੀ
ਹੈਲੋ, ਸਤਿ ਸ੍ਰੀ ਅਕਾਲ ਜੀ। ਉਹ ਤੁਹਾਡਾ ਭਲਾ ਹੋਏ।
Okay.
ਓ ਮਾਈ ਗॉड,
Oh my God. Yeah, so this is it.
ਕਿੱਦਾਂ ਰਿਹਾ ਸ਼ੂਟ, ਕਿੱਦਾਂ ਰਿਹਾ ਇਹਦਾ?
ਅੱਛਾ, ਨਹੀਂ, ਇਹ ਮੇਰੇ ਕੋਲ ਤਿੰਨ ਆ ਨਾ, ਇਹ ਸਭ ਤੋਂ ਛੋਟੀ ਆ।
ਅੱਛਾ, ਸਭ ਤੋਂ ਛੋਟੇ। ਹਾਂਜੀ, ਉਹਦਾ
ਉਹਦਾ ਸ਼ੂਟ ਬਹੁਤ ਵਧੀਆ ਰਿਹਾ। ਮੈਂ ਜਦੋਂ ਆਈ, ਮੈਂ ਕਿਹਾ ਅਸੀਂ ਸੈਲੀਬ੍ਰੇਟ ਕਰੀਏ ਕਿਉਂਕਿ ਵੱਡੀ ਓਪਨਿੰਗ ਲੱਗੀ ਆ, ਤੂੰ ਵੀ ਆਪਣਾ ਪਹਿਲਾ ਕੰਮ ਕੀਤਾ। She said, "No, only me.
yes yes,
ਮੇਰਾ ਕੇਕ ਕੱਟੋਗੇ, ਬਾਕੀ ਕਿਸੇ ਦਾ ਨਹੀਂ ਕੁਝ ਕਰਨਾ।" I was like, so ਕਿਉਂਕਿ ਉਹ ਕਹਿੰਦੇ ਆ ਨਾ, ਇੱਕ ਘਰ ਸਿਰਫ ਇੱਕ ਸਟਾਰ ਹੋ ਸਕਦਾ ਹੈ, can't have two stars.
ਹਾਂਜੀ ਹਾਂਜੀ, ਹੁਣ ਤੁਹਾਡੇ ਤਾਂ ਹੁਣ ਦੋ ਹੋ ਗਏ ਜੀ, ਹਨਾ?
ਦੋ ਹੋ ਗਏ, it's very true. ਮੈਂ ਤਾਂ ਚਲੋ ਹੈ ਹੀ ਨਹੀਂ ਕੁਝ।
ਚਲੋ, that's good. ਬਹੁਤ ਬਹੁਤ ਮੁਬਾਰਕਾਂ ਨੀਰੂ ਜੀ ਤੁਹਾਨੂੰ ਤੇ ਸਾਰੇ ਪਰਿਵਾਰ ਨੂੰ, ਤੇ ਤੁਸੀਂ ਕਰੋ ਇੰਜੋਏ ਅੱਜ, ਕਰੋ ਫਨ, ਚੱਕ ਦਿਓ ਅੱਜ ਕੈਲਰੀਆਂ, ਅੱਜ ਕੈਲਰੀਆਂ ਨਾ ਗਿਣਿਓ।
ਤੁਹਾਨੂੰ ਵੀ। Thank you. You know it. <laughs> ਮੈਂ ਨਹੀਂ ਗਿਣਨਾ। ਪਜਾਮਾ ਨਾਲ ਲੈ ਕੇ ਚੱਲੀ ਹਾਂ। We're just gonna eat. Congratulations ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੀਰੂ ਜੀ, ਤੁਸੀਂ ਛਾ ਗਏ।
ਤੁਸੀਂ ਵੀ ਛਾ ਗਏ, ਸਾਰੇ ਛਾ ਗਏ।
Very good. ਜਦੋਂ ਅਸੀਂ ਆਉਂਦੇ ਆ ਫਿਰ ਮਾਣ ਨਹੀਂ ਕੀਤਾ, ਛਾ ਹੀ ਜਾਂਦੇ ਆ, ਹਨਾ?
No other choice. 5-5 ਸਾਲ ਬਾਅਦ ਆਉਣੇ, we have no other choice.
ਹਨਾ ਜੀ? ਆਵਾਜ਼ ਮੈਂ ਹਾਂ ਠੀਕ ਹੈ, ਤੁਹਾਡੀ ਆਵਾਜ਼ ਘੱਟ ਆ ਰਹੀ ਸੀ।
ਆ ਰਹੀ ਹੈ, ਆ ਰਹੀ ਹੈ।
ਉਹ ਤੁਸੀਂ ਟੂਟੀਆਂ ਜਿਹੀਆਂ ਲਾਈਆਂ ਨਾ ਜੀ ਕੰਨ ਨੂੰ।
ਕਿਉਂਕਿ ਮੈਂ ਕੰਮ ਕਰ ਰਹੀ ਹਾਂ ਹੁਣ ਇੱਥੇ ਆ ਕੇ, ਮੈਂ ਡੋਮੈਸਟਿਕੇਟਡ।
ਹਾਂ, ਨਹੀਂ, ਮੈਂ ਵੀ ਲੱਗਾ ਜੀ ਕੰਮ ਕਰਨਾ। ਦੇਖੋ ਜੀ, ਮੈਂ ਲੱਗਾ ਸਮੂਦੀ ਬਣਾਉਣ ਹੈਲਦੀ, ਤੁਹਾਡੇ ਤੋਂ ਸਿੱਖਿਆ।
ਅੱਛਾ, ਸਮੂਦੀ ਬਣਾ ਰਹੀ ਹਾਂ ਮੈਂ, ਬੱਚਿਆਂ ਦਾ ਬ੍ਰੈਕਫਾਸਟ ਬਣਾ ਰਹੀ ਹਾਂ, then I'm off.
ਨਹੀਂ, ਤੁਹਾਨੂੰ ਡਬਲ ਕੰਮ ਹੈ ਜੀ, ਤੁਹਾਨੂੰ ਡਬਲ। ਮੈਂ ਤਾਂ ਫਿਰ ਆਪਣਾ ਹੀ ਬਣਾਉਣਾ ਹੁੰਦਾ, ਮੈਂ ਕਿਸੇ ਲਈ ਤਾਂ ਬਣਾਉਂਦਾ ਨਹੀਂ। ਹਾਂਜੀ ਬਾਈ,
ਫਿਰ ਮੈਂ ਸੈਲੀਬ੍ਰੇਟ ਕਰਨ ਜਾ ਰਹੀ ਹਾਂ, ਫਿਰ ਕੋਈ ਸਮੂਦੀ ਨਹੀਂ, ਕੁਛ ਨਹੀਂ, ਫਿਰ ਆਪਾਂ ਬਸ।
ਕੀ ਕੀ ਖਾ ਰਹੇ ਅੱਜ?
ਫਿਲਹਾਲ ਤਾਂ ਮੈਂ ਉਹ ਐਗ ਸੈਲਡ ਖਾ ਰਹੀ ਹਾਂ, ਪਰ ਹੁਣ ਮੈਂ ਜਿੱਥੇ ਜਾਊਂਗੀ, we're going somewhere, so ਉੱਥੇ ਤਾਂ ਬਸ ਖਾਊਂਗੀ, ਪੀਊਂਗੀ, ਖਾਊਂਗੀ, ਪੀਊਂਗੀ।
Very good, very good Neeru ji, ਤੁਹਾਡਾ ਬਣਦਾ ਹੈ। ਇਹ ਤੁਸੀਂ ਕਿੱਦਾਂ ਕਰਦੇ ਜਦੋਂ ਜਦੋਂ ਵੀ ਤੁਸੀਂ ਆਉਂਦੇ ਛਾ ਜਾਂਦੇ, ਚੱਕਰ ਕੀ ਹੈ?
ਚਲੋ, ਫਿਰ ਤੁਸੀਂ ਜਲਦੀ ਜਲਦੀ ਕੰਮ ਕਰਿਆ ਕਰੋ ਨਾ ਮੇਰੇ ਨਾਲ। 5 ਸਾਲ ਕਾਹਤੋਂ ਵੇਟ ਕਰਦੇ ਹੋ?
ਹਾਂ, ਇਹ ਤਾਂ ਗੱਲ ਤੁਹਾਡੀ, ਨਹੀਂ ਨਹੀਂ, ਆਪਾਂ ਤਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ ਹੀ।
ਆਈ ਨਹੀਂ ਕਿ ਮੈਂ ਟਾਈਮ ਮਸ਼ੀਨ 'ਚ ਬੈਠੀ ਹਾਂ, ਹਨਾ?
ਹਾਂ,
ਤੁਹਾਨੂੰ ਵੀ ਹੁਣ 5 ਸਾਲ ਤੁਸੀਂ ਵੇਟ ਨਹੀਂ ਕਰ ਸਕਦੇ।
ਨਹੀਂ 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 ਨਹੀਂ, 100%, 100%, 100%, 100%।
We have to make it.
ਸਾਰਿਆਂ ਨੂੰ ਬਹੁਤ, ਈਵਨ ਪਾਕਿਸਤਾਨ ਦੇ ਵਿੱਚ ਵੀ ਕੱਲ ਸਨੀ ਕਹਿੰਦਾ ਸੀ, ਈਵਨ ਆਪਣੇ ਨਾਰਥ ਅਮਰੀਕਾ, ਇੰਡੀਆ, ਸਭ ਜਗ੍ਹਾ ਬਹੁਤ ਵਧੀਆ ਰਿਪੋਰਟ। ਵੈਰੀ ਗੁੱਡ, ਸ਼ੁਕਰ ਬਾਬਾ।
I know. Actually, ਜਦੋਂ ਮੈਂ ਪਹਿਲੇ ਦਿਨ ਦੀ ਕਲੈਕਸ਼ਨ ਦੇਖੀ, ਮੈਂ ਸੰਤੋਸ਼ ਜੀ ਨੂੰ ਫੋਨ ਲਾਇਆ, ਮੈਂ ਕਿਹਾ ਇਹ ਸੱਚ ਹੈ? ਮੈਂ ਉੱਠੀ ਸੀ, I couldn't believe it. I was like, OMG, OMG, OMG ਵਾਲਾ ਕੰਮ ਹੀ ਹੋ ਗਿਆ।
ਹਾਂ, ਸ਼ੁਕਰ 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 ਸ਼ੁਕਰ, OMG ਹੋ ਗਿਆ।
Yes, thank you.
ਸਨੀ ਕੱਲ ਕਹਿੰਦਾ ਸੀ, ਕਹਿੰਦਾ ਬਾਕਸ ਆਫਿਸ ਤੇ ਸਟਾਰਮ ਆਇਆ। ਮੈਂ ਕਿਹਾ ਚਲੋ, that's good, that's good, ਸ਼ੁਕਰ ਹੈ ਮਹਾਰਾਜ ਦਾ।
We gave our best and thank you, audience. And ਅੱਜ, I mean, ਇਹ ਵੀਕਐਂਡ ਤੁਹਾਨੂੰ ਪਤਾ ਕੈਨੇਡਾ ਵੀ ਲੌਂਗ ਵੀਕਐਂਡ ਆ, ਕੈਨੇਡਾ ਡੇ।
ਲੌਂਗ ਵੀਕਐਂਡ ਆ? ਕਾਹਦੇ ਲਈ ਲੌਂਗ ਵੀਕਐਂਡ ਆ ਜੀ?
ਕੈਨੇਡਾ ਡੇ। ਤੁਸੀਂ ਅਮਰੀਕਾ ਨੂੰ, ਹਾਂ, ਤੁਹਾਡਾ ਜੁਲਾਈ 4th ਆ, ਸਾਡਾ ਮੰਡੇ ਆ ਜੁਲਾਈ।
ਅੱਛਾ, ਕੈਨੇਡਾ ਡੇ ਆ। ਉਹ ਅੱਛਾ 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 ਅੱਛਾ, ਕੈਨੇਡਾ ਡੇ, ਠੀਕ ਹੈ ਠੀਕ ਹੈ। ਕੈਨੇਡਾ ਡੇ ਫਿਰ ਛੁੱਟੀ ਹੋਣੀ ਆ। Very good, very good, very good, very good.
ਛੁੱਟੀ ਥੋੜੀ ਫੁੱਲ। Love you, Canada ਵਾਲਿਓ। Enjoy, Jatt and Juliet.
ਚਲੋ, that's great.
This is
Subscribe to One India channel and never miss an update.